ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੇ ਧਰਮੀ ਫੌਜੀ, ਇਹ ਧਰਮੀ ਫੌਜੀ ਉਹ ਨੇ ਜਿਹੜੇ ਜੂਨ ਉੱਨੀ ਸੌ ਚੁਰਾਸੀ ਵੇਲੇ ਆਪਣੀਆਂ ਬੈਰਕਾਂ ਛੱਡ ਕੇ, ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ, ਆਪਣੀਆਂ ਬੈਰਕਾਂ ਛੱਡ ਕੇ ਆਪਣੇ ਘਰਦਿਆਂ ਦੀ ਪਰਵਾਹ ਨਾ ਕਰਦੇ ਹੋਏ, ਆਪਣੇ ਬੱਚਿਆਂ ਦੀ ਪਰਵਾਹ ਨਾ ਕਰਦੇ ਹੋਏ ਇੱਥੇ ਸ਼ਹੀਦੀਆਂ ਦੇਣ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕ ਕੇ ਇੱਧਰ ਨੂੰ ਚਾਲੇ ਪਾਏ ਸੀ। ਸੋ ਅੱਜ ਅਸੀਂ ਇਕੱਠੇ ਹੋਏ ਹਾਂ ਇਸ ਮਸਲੇ ਵਿੱਚ ਕਿ ਅੱਜ ਤੋਂ ਤਕਰੀਬਨ ਡੇਢ ਸਾਲ ਪਹਿਲੋਂ ਗਿਆਨੀ ਹਰਪ੍ਰੀਤ ਜੀ ਸਿੰਘ ਜੀ ਹੁਣਾਂ ਨੇ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਹੁਕਮ ਕੀਤਾ ਸੀ ਸ਼੍ਰੋਮਣੀ ਕਮੇਟੀ ਨੂੰ ਕਿ ਆਪਣਾ ਚੈਨਲ ਜਿਹੜਾ ਸੈਟੇਲਾਈਟ ਚੈਨਲ ਆ ਉਹ ਖੋਲ੍ਹੋ। ਪਰ ਡੇਢ ਸਾਲ ਬੀਤਣ ਦੇ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਨੀਅਤ ਸਾਫ਼ ਨਹੀਂ ਹੈਗੀ, ਔਰ ਨੀਅਤ ਸਾਫ਼ ਨਾ ਹੋਣ ਕਰਕੇ ਹੁਣ ਵੀ ਤੁਸੀਂ ਦੇਖੋ ਇਹਨਾਂ ਨੇ ਕੀ ਡਰਾਮਾ ਕੀਤਾ ਕਿ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਵੱਲ। ਸੋ ਇਹ ਵਾਰ-ਵਾਰ ਆਪਣਾ ਫਾਇਦਾ ਜੋ ਆ ਉਹ ਇੱਕ ਹੀ ਪਰਿਵਾਰ ਨੂੰ ਦੇਣਾ ਚਾਹੁੰਦੇ ਨੇ, ਔਰ ਜਿਸ ਕਰਕੇ ਸਾਈ ਧਰਮੀ ਫੌਜੀਆਂ ਨੇ ਐਲਾਨ ਕੀਤਾ ਕਿ ਅਸੀਂ ਇੱਕ ਅੱਜ ਤੋਂ ਕੋਸ਼ਿਸ਼ ਕਰਕੇ ਇੱਕ ਆਪਣਾ ਵੱਖਰਾ ਚੈਨਲ ਜੋ ਟੋਟਲੀ ਅਕਾਲ ਤਖਤ ਨੂੰ ਸਮਰਪਿਤ ਹੋਏਗਾ ਅਤੇ ਸਾਰੇ ਵਰਲਡ ਦੇ ਵਿੱਚ ਗੁਰਬਾਣੀ ਜਿਹੜੀ ਉਹ ਫ੍ਰੀ ਆਫ ਕਾਸਟ ਪਹੁੰਚਾਵਾਂਗੇ। ਹਰ ਜਿੱਥੇ ਵੀ ਵਰਲਡ ਦੇ ਵਿੱਚ ਕੋਈ ਗੁਰਬਾਣੀ ਦਾ ਜਾਂ ਚਾਹੁਣ ਚਾਹੁਣ ਵਾਲਾ ਜੋ ਵੀ ਸਰੋਤਾ, ਉਹਦੇ ਕੋਲ ਫ੍ਰੀ ਆਫ ਕਾਸਟ ਗੁਰਬਾਣੀ ਪਹੁੰਚਾਵਾਂਗੇ। ਸੋ ਅਸੀਂ ਇੱਥੇ ਬਾਦਲ ਪਰਿਵਾਰ ਨੂੰ ਇੱਕ ਗੱਲ ਕਹਿ ਦਿੰਦੇ ਹਾਂ ਕਿ ਸਾਡੀ ਕੁਰਬਾਨੀ ਹੈ, ਸਾਡੀ ਜਥੇਬੰਦੀ ਦੀ ਕੁਰਬਾਨੀ ਹੈ। ਅਸੀਂ ਬਾਦਲ ਸੁਖਬੀਰ ਬਾਦਲ ਨੂੰ ਚੈਲੰਜ ਕਰਦੇ ਹਾਂ ਕਿ ਤੇਰੀ ਕੁਰਬਾਨੀ ਕੀ ਹੈ, ਸਾਨੂੰ ਦੱਸ, ਕੋਈ ਇੱਕ ਵੀ ਕੁਰਬਾਨੀ ਦੱਸ ਦੇ। ਵੱਡੇ ਬਾਦਲ ਸਾਹਿਬ ਨੇ ਜੇਲ੍ਹ ਕੱਟੀ ਹੈ, ਪਰ ਉਹ ਜੇਲ੍ਹ ਰੈਸਟੋਰੈਂਟਾਂ ਵਰਗੀ ਸੀ। ਜਿਹੜੀਆਂ ਜੇਲ੍ਹਾਂ ਅਸੀਂ ਕੱਟੀਆਂ ਨੇ, ਸਾਡੇ ਨਾਲ ਦਸ ਦਿਨ ਵੀ ਜੇਲ੍ਹ ਕੱਟ ਕੇ ਸੁਖਬੀਰ ਬਾਦਲ ਵੇਖ ਲਏ। ਅਸੀਂ ਉਹ ਦਸ ਦਿਨ ਦੇ ਵਿੱਚ ਜੇ ਇਹਨੂੰ ਮੂੰਹ ਰਾਹ ਇੱਕ ਨਾ ਆ ਗਈ ਤਾਂ ਤਾਂ ਦੱਸਿਓ। ਸੋ ਇਸ ਕਰਕੇ ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਇਹ ਬੇਨਤੀ ਕਰਾਂਗੇ ਕਿ ਜਿਹੋ ਜਿਹਾ ਤੁਸੀਂ YouTube channel ਖੋਲ੍ਹਿਆ, ਇਹੋ ਜਿਹੇ ਪੰਜ ਪੰਜ ਮਿੰਟ ਦੇ ਵਿੱਚ ਜਿੰਨੇ ਕੋ YouTube channel ਖੁੱਲ੍ਹ ਜਾਂਦੇ ਨੇ, ਤੁਸੀਂ ਟੈਕਨੀਕਲ ਤੌਰ ਤੇ ਐਡਵੋਕੇਟ ਜੇ, ਟੈਕਨੀਕਲ ਤੌਰ ਤੇ ਇਹ ਕਿਸੇ ਦੀ ਰਾਏ ਲਓ, ਕਿਸੇ ਨੂੰ ਸਮਝੋ, ਪਰ ਤੁਸੀਂ ਇਹ ਕੰਮ ਨਹੀਂ ਕੀਤਾ। ਉਹ ਕਿਉਂ? ਕਿਉਂਕਿ ਤੁਹਾਡੀ ਨੀਅਤ 'ਚ ਖੋਟ ਹੈ, ਤੁਸੀਂ ਸਿਰਫ ਇੱਕੋ ਪਰਿਵਾਰ ਨੂੰ ਦੇਣਾ ਚਾਹੁੰਦੇ ਜੇ ਫਾਇਦਾ। ਅਸੀਂ ਅੱਜ ਚੈਲੰਜ ਕਰ ਰਹੇ ਹਾਂ ਸੁਖਬੀਰ ਬਾਦਲ ਨੂੰ ਕਿ ਬਾਦਲ ਸਾਹਿਬ, ਜੇ ਤੁਸੀਂ ਇੰਨੇ ਸਿੱਖਾਂ ਦੇ ਚਾਹਵਾਨ ਜੇ, ਸਿੱਖਾਂ ਦੇ ਜੇ ਤੁਸੀਂ ਚੰਗਾ ਚਾਹੁੰਦੇ ਜੇ ਸਿੱਖੀ ਕੌਮ ਵਾਸਤੇ, ਤੇ ਆਓ, ਵੱਡਾ ਦਿਲ ਕਰਕੇ ਤੁਸੀਂ ਪੀਟੀਸੀ ਦੀਆਂ ਦਾ ਦਾਨ ਕਰ ਦਿਓ ਇੱਥੇ ਆ ਕੇ। ਬਾਕੀ ਕੰਮ ਜੋ ਤੁਸੀਂ ਕਰ ਸਕਦੇ ਜੇ ਇੰਨੇ ਇੰਨੇ ਵੱਡੇ, ਪਰ ਤੁਸੀਂ ਬਿਜ਼ਨਸਮੈਨ ਜੇ, ਤੁਸੀਂ ਇਹ ਕਰੋਗੇ ਨਹੀਂ। ਤੁਸੀਂ ਗੁਰੂ ਘਰ ਵਾਸਤੇ ਕੋਈ ਫਾਇਦਾ ਨਹੀਂ ਕਰ ਸਕਦੇ, ਪਰ ਗੁਰੂ ਕੋ ਘਰ ਦੀ ਗੋਲਕ ਨੂੰ ਜਿੰਨਾ ਮਰਜ਼ੀ ਨੁਕਸਾਨ ਤੇ ਪਹੁੰਚਾ ਸਕਦੇ ਹੋ, ਪਰ ਫਾਇਦਾ ਕੋਈ ਨਹੀਂ ਕਰੋਗੇ। ਸੋ ਅਸੀਂ ਅੱਜ ਤੁਹਾਨੂੰ ਇਹ ਖੁੱਲ੍ਹਾ ਚੈਲੰਜ ਕਰਦੇ ਹਾਂ ਕਿ ਜਿੱਥੇ ਤੁਸੀਂ ਆਪਣੀ ਮਰਜ਼ੀ ਨਾਲ ਸੌਦਾ ਸਾਧ ਨੂੰ ਮਾਫੀ ਦੇਣ ਦੀ ਗੱਲ ਹੋਵੇ ਜਾਂ ਬਰਗਾੜੀ ਦੇ ਵਿੱਚ ਸੰਗਤ ਦਾ ਸਾਥ ਨਾ ਦੇਣਾ ਹੋਵੇ, ਇਸ ਤਰ੍ਹਾਂ ਦੇ ਅਨੇਕਾਂ ਕੰਮ ਤੁਸੀਂ ਸਿੱਖ ਕੌਮ ਦੇ ਵਿਰੋਧੀ ਕੀਤੇ ਨੇ। ਸੋ ਅਸੀਂ ਇਹ ਅੱਜ ਤੁਹਾਡੇ ਅੱਗੇ ਇੱਕ ਬੇਨਤੀ ਰੂਪ ਚ ਕਰਦੇ ਹਾਂ ਕਿ ਤੁਸੀਂ ਜੇ ਤਗੜਾ ਦਿਲ ਵਿਖਾਓ ਤੇ ਅੱਜ ਇੱਥੇ ਆ ਕੇ ਤੇ ਅੱਜ ਨਾ ਆਓ, ਤੁਸੀਂ ਇੱਕ ਦੋ ਦਿਨ ਦੇ ਵਿੱਚ ਟਾਈਮ ਰੱਖ ਲਓ, ਨਹੀਂ ਤੇ ਅਸੀਂ ਫਿਰ ਆਪਣਾ ਚੈਨਲ ਖੋਲ੍ਹਣ ਜਾ ਰਹੇ ਹਾਂ, ਸਾਡੇ ਵਿੱਚ ਕੋਈ ਅੜਿੱਕਾ ਨਾ ਬਣੇ।
ਅੱਜ ਤੁਸੀਂ ਚੈਨਲ ਦੀ ਗੱਲ ਕਰਨ ਆਏ ਹੋ ਕਿ ਚੈਲੰਜ ਕਰਨ ਆਏ ਹੋ?
ਅਸੀਂ ਚੈਨਲ ਦੀ ਗੱਲ ਕਰਨ ਆਏ ਹਾਂ ਜੀ। ਚੈਲੰਜ ਤਾਂ ਸਾਨੂੰ ਕਰਨਾ ਪਿਆ ਕਿ ਉਹਨਾਂ ਦੀਆਂ ਵਧੀਕੀਆਂ ਕਰਕੇ ਤਾਂ ਇਹ ਗੱਲ ਕੀਤੀ ਹੈ।
ਚੈਨਲ ਕਿਸ ਤਰ੍ਹਾਂ ਚਲਾਓਗੇ?
ਵੈਸੇ
ਤਕਨੀਕੀ ਤੌਰ ਤੇ ਤੁਹਾਡੇ ਚੋਂ ਕਿਹੜੇ ਕਿਹੜੇ ਮਾਹਿਰ ਨੇ ਜਿਹੜੇ ਚੈਨਲ ਦੇ ਬਾਰੇ?
ਸਾਡੇ ਕੋਲ ਦੇਖੋ ਜੀ, ਅਸੀਂ ਫੌਜ ਦੇ ਵਿੱਚ ਸਭ ਤੋਂ ਵੱਡੇ ਇੰਜੀਨੀਅਰ, ਟੈਕਨੀਸ਼ੀਅਨ ਆ, ਮੇਰੇ ਨਾਲ ਮੁੰਡਾ ਰਣਜੀਤ ਸਿੰਘ ਟੈਕਨੀਸ਼ੀਅਨ ਹੈ। ਸਾਡੇ ਕੋਲ ਹਰ ਤਰ੍ਹਾਂ ਦੇ ਬੰਦੇ ਹੈਗੇ ਨੇ ਜਿਹੜੇ ਸੈਟਲਾਈਟ, ਜਦੋਂ ਸਿਵਲ ਦੇ ਵਿੱਚ ਸੈਟਲਾਈਟ ਨਹੀਂ ਸੀ ਆਈ, ਲੈਂਡਲਾਈਨ ਫੋਨ ਹੁੰਦੇ ਸੀ, ਅਸੀਂ ਉਹਨਾਂ ਦਿਨਾਂ ਦੇ ਵਿੱਚ ਸਿਗਨਲ ਕੋਰ ਦੇ ਵਿੱਚ ਸੈਟਲਾਈਟਾਂ ਹੈਂਡਲ ਕੀਤੀਆਂ ਨੇ। ਸੋ ਇਸ ਗੱਲੋਂ ਸਾਨੂੰ ਕੋਈ ਮੁਸ਼ਕਲ ਨਹੀਂ ਆਏਗੀ।
ਔਰ ਜਿਹੜਾ ਚੈਨਲ ਖੋਲ੍ਹਿਆ ਉਹ ਵੀ ਲੋਗੋ ਲੋਗੋ।
ਹਾਂ, ਇੱਕ ਗੱਲ ਹੋਰ ਕਿ ਜਿਹੜਾ ਇਹਨਾਂ YouTube channel ਖੋਲ੍ਹਿਆ, ਉਹਦੇ ਵਿੱਚ ਵੀ ਇਹਨਾਂ ਦੀ ਨੀਅਤ ਸਾਫ਼ ਆ ਗਈ ਹੈ ਕਿ ਉਹਦੇ ਵਿੱਚ ਲੋਗੋ ਜਿਹੜਾ ਸਿੱਖ ਕੌਮ ਦਾ ਦੇਣਾ ਸੀ, ਉਹਦੇ ਵਿੱਚ ਥੱਲੇ ਤੁਸੀਂ ਦੇਖੋ ਬੀਜੇਪੀ ਦਾ ਬੀਜੇਪੀ ਦਾ ਫੁੱਲ ਦਿੱਤਾ ਹੋਇਆ ਹੈ। ਉਹ ਵੀ ਫੁੱਲ ਫੁੱਲ ਇਹਦੇ ਵਿੱਚ ਜਿਹੜੀਆਂ ਇਹਨਾਂ ਦੇ ਚੋਲੇ ਥੱਲੇ ਨਿੱਕਰਾਂ ਪਾਈਆਂ ਆਰਐਸਐਸ ਦੀਆਂ, ਉਹ ਸਾਫ਼ ਕਲੀਅਰ ਨਜ਼ਰ ਆ ਗਈਆਂ ਨੇ ਔਰ ਸਾਨੂੰ ਮਜਬੂਰ ਹੋ ਕੇ ਅੱਜ ਇੱਥੇ ਆਉਣਾ ਪਿਆ।
ਠੀਕ ਹੈ ਜੀ।
ਕੀ ਨਾਂ ਕੀ ਤੁਹਾਡਾ ਜੀ?
ਤੁਹਾਡਾ ਨਾਮ?
ਮੇਰਾ ਨਾਮ ਸੁਵਿੰਦਰ ਸਿੰਘ ਸੋਹੀ ਹੈ ਜੀ, ਗਿੱਲ ਮੰਜ, ਗੁਰਦਾਸਪੁਰ ਜ਼ਿਲ੍ਹਾ ਮੇਰਾ।
ਸਵਿੰਦਰ ਸਿੰਘ।